ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਸਾਨੂੰ ਪਤਾ ਨਹੀਂ ਲੱਗਣ ਦਿਆ ਪ੍ਰਾਹੁਣੇ ਕਿਹੜੇ ਆਉਣ ਲੱਗੇ ਆ। ਬਸ ਬਾਹਰੋਂ ਫੋਨ ਆਈ ਜਾਂਦੇ ਕਿ ਤੁਹਾਨੂੰ ਪ੍ਰਾਹੁਣੇ ਮਿਲਣ ਵਾਸਤੇ ਆਉਂਦੇ ਆ। ਇੱਧਰ ਸਾਡੇ ਬਾਪੂ ਵੀ ਵੇਟ ਕਰਨ ਦੇ ਪ੍ਰਾਹੁਣਿਆਂ ਦੀ, ਤੇ ਪ੍ਰਾਹੁਣੇ ਦਾ ਪਤਾ ਹੀ ਨਹੀਂ ਕਿਹਨਾਂ ਨੇ ਆਉਣਾ। ਇਹ ਕਿਸੇ ਨੂੰ ਨਹੀਂ ਪਤਾ ਪ੍ਰਾਹੁਣੇ ਕਿਹੜੇ ਆਉਂਦੇ ਆ। ਸਾਡੇ ਆਉਣ ਲੱਗੇ ਪ੍ਰਾਹੁਣੇ, ਅਸੀਂ ਤੁਹਾਡਾ ਵਲੌਗ ਬਣਾਉਂਦੇ ਆ।
ਆਏ ਦਾ ਵੀ ਪ੍ਰਾਹੁਣੇ ਕੌਣ ਆ ਰਹੇ ਆ?
ਅਜੇ ਪਤਾ ਹੀ ਨਹੀਂ ਕਿਹੜੇ ਪ੍ਰਾਹੁਣੇ ਆ ਰਹੇ ਆ।
ਪ੍ਰਾਹੁਣੇ ਬੜੇ ਘੈਂਟ ਆ ਰਹੇ ਨਾ, ਜਿਹੜੇ ਅੱਜ ਪ੍ਰਾਹੁਣੇ ਆਉਣੇ ਆ, ਇਹ ਬਹੁਤ ਘੈਂਟ ਪ੍ਰਾਹੁਣੇ ਨੇ। ਸੱਚ ਉਹਨੂੰ ਵਿਚਾਰੀ ਨੂੰ ਵੀ ਵਿੱਚ ਐਡ ਕਰ ਲਓ, ਕਿਰਨ ਨੂੰ ਵੀ, ਉਹਨੇ ਬਾਅਦ 'ਚ ਗੁੱਸਾ ਕਰਨਾ ਵਾ। ਮੈਂ ਉਹਨੂੰ ਕਰਕੇ ਦੇਣੀ ਫੋਨ ਵਿੱਚ ਐਡ, ਸ਼ਾਇਦ ਚੁੱਕ ਹੀ ਲਵੇ ਦੀਦੀ।
ਗੱਡੀ ਤੇ ਖਾਲੀ ਆਈ ਆ। ਆਪੇ ਆਪੇ ਆਇਆ ਈ।
ਸੁੱਟ
ਹੁਣ ਇੱਥੋਂ ਕੁਝ ਖਾਵਾਂ ਪੀਵਾਂਗੇ ਤੇ ਫਿਰ।
Hello guys, welcome back to Anhadh Gill Vlogs ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਸਾਨੂੰ ਪਤਾ ਨਹੀਂ ਲੱਗਣ ਦਿਆ ਪ੍ਰਾਹੁਣੇ ਕਿਹੜੇ ਆਉਣ ਲੱਗੇ ਆ। ਬਸ ਬਾਹਰੋਂ ਫੋਨ ਆਈ ਜਾਂਦੇ ਕਿ ਤੁਹਾਨੂੰ ਪ੍ਰਾਹੁਣੇ ਮਿਲਣ ਵਾਸਤੇ ਆਉਂਦੇ ਆ, ਤੇ ਸਾਨੂੰ ਕੁਝ ਨਹੀਂ ਪਤਾ। ਬਸ ਇੱਕੋ ਗੱਲ ਕਹੀ ਜਾਂਦੇ ਆ ਕਿ ਸੁਖਜਿੰਦਰ ਘਰੇ ਨੇ, ਵੀਰ ਜੀ ਘਰੇ ਨੇ, ਡੈਡੀ ਘਰੇ ਨੇ, ਤੁਸੀਂ ਘਰੇ ਹੋ ਸਾਰੇ?
ਆਂਟੀ ਘਰੇ ਨੇ।
ਆਹੋ, ਤੁਸੀਂ ਤਿਆਰ ਹੋ ਗਏ ਜੋ, ਨਹਾ ਲਿਆ ਜੇ?
ਸਾਰੇ ਇਹੋ ਹੀ।
ਪਰ ਦੱਸਣ ਨਹੀਂ ਕੁਝ ਵੀ ਦੇ ਤੇ ਆਉਣਾ ਕਿੰਨੇ ਆ।
ਆਏ ਪਾਪਾ ਨੂੰ ਮਿਲ ਲੈਣ।
ਇਹਦੇ ਤੇ ਲੱਤ ਲਾ ਲਈ ਆ ਲਾਉਣੀ।
ਅੱਛਾ,
ਆਏ ਪਾਪਾ ਨੂੰ ਪੁੱਛ ਲੈਣੇ। ਗੈਸ ਕਰੋ।
ਪਤਾ ਨਹੀਂ ਆਉਣਾ ਕਿੰਨੇ ਆ। ਫੋਨ ਕਰ ਜਾਂਦੇ ਸਵੇਰ ਦੇ, ਆਉਣਾ ਆਉਣਾ ਆਉਣਾ, ਦੱਸਣ ਰਹੇ ਨਹੀਂ ਕੌਣ। ਮੈਂ ਜੇ ਕਿਹਾ ਦੱਸੋ ਆਉਣਾ ਕਿੰਨੇ, ਕਹਿੰਦੇ ਨਹੀਂ ਕਿਸੇ ਨੇ ਨਹੀਂ ਆਉਣਾ, ਉਦਾਂ ਹੀ ਅਸੀਂ ਤੇ ਪੁੱਛਣ ਦੇ ਆ।
ਲੈ।
ਐਵੇਂ ਤਾਂ ਕਦੀ ਕਿਸੇ ਨੂੰ ਆਖ ਦਿੰਦੇ ਜੇ ਤਿਆਰ ਹੋ ਜਾ, ਕਦੀ ਕਿਸੇ ਨੂੰ ਆਖ ਦਿੰਦੇ।
ਪਤਾ ਨਹੀਂ ਕੀ ਦੱਸਣ ਰਹੇ ਨਹੀਂ ਕੁਝ। ਤੇ ਫੋਨ ਪਤਾ ਨਹੀਂ ਕਿੰਨੇ ਰਾਤ ਦੇ ਕਰੀ ਜਾਂਦੇ।
ਆਪ ਤਾਂ ਨਹੀਂ ਆਉਣ ਲੱਗੀ?
ਨਹੀਂ, ਆਪ ਤੇ ਘਰੇ ਬੈਠੀ ਉੱਥੇ। ਵਰਿੰਦਰ ਦੇ ਪਤਾ ਨਹੀਂ ਕਿੰਨੇ ਫੋਨ ਆ ਗਏ।
ਕਿਰਨ ਮਾਸੀ ਆਉਣ ਕਿਰਨ ਮਾਸੀ।
ਕੌਣ ਆਉਣ ਲੱਗੀ?
ਆਨੰਦ ਕਹਿੰਦੀ ਕਿਰਨ ਮਾਸੀ, ਮੈਂ ਕਹਿੰਨੀ ਆ ਕਿ ਕੁਲਵਿੰਦਰ ਭਾਜੀ, ਮੈਂ ਕਹਿੰਨੀ ਕੁਲਵਿੰਦਰ ਭਾਜੀ, ਤੇ ਭਾਬੀ ਨੀ ਤੂੰ ਕਹਿੰਦੀ ਕਿ ਅਰਮਾਨ। ਬਾਕੀ ਤੁਸੀਂ ਗੈਸ ਕਰੋ ਕੌਣ ਆਉਂਦਾ।
ਮੇਰਾ ਨਰਮਾਨ ਹੀ ਆਉਣ ਡਿਆ ਹੋਣਾ, ਛੁੱਟੀਆਂ ਨਾ ਉਹਨੂੰ।
ਹਾਂ, ਮੈਨੂੰ ਪਰ ਕੁਲਵਿੰਦਰ ਭਾਜੀ ਲੱਗਣ ਦੇ ਤੇ ਆਨੰਦ ਨੂੰ ਕਿਰਨ ਮਾਸੀ।
ਕਿਰਨ ਮਾਸੀ ਜਾਂ ਵੀ ਵੀਰਾ।
ਅਭੀ ਵੀਰਾ। ਹਾਂ ਹਾਂ, ਬਾਪੂ ਨੇ ਲਾ ਲਈ ਆ ਲੱਤ ਲਾਉਣ ਦੇ। ਹੈਲੋ, ਪ੍ਰਾਹੁਣੇ ਆ ਗਏ। ਬਹੁਤ ਵੀਲ ਚੇਅਰ ਤੇ। ਤੁਹਾਨੂੰ ਧੁੱਪ 'ਚ ਖੜੀ ਹੈ, ਗਰਮੀ 'ਚ, ਕਹਿੰਦੇ ਗਰਮੀ 'ਚ ਮਿਲਾਉਣਾ ਬਾਹਰ ਵਿਹੜੇ 'ਚ ਖੜ ਕੇ।
ਖਾਸ।
ਤੁਸੀਂ ਕੌਣ ਕਹਿੰਦੇ ਜੋ?
ਮੈਂ ਕੁਲਵਿੰਦਰ ਭਾਜੀ ਤੇ ਜਾਂ ਉਹ ਕਿਰਨ ਦੀਦੀ।
ਹਾਂ, ਵੇਖੋ ਫਿਰ, ਬਾਕੀ ਗੈਸ ਗੈਸ ਹੀ ਹੋਊਗਾ।
ਅਰਮਾਨ ਵੀਰਾ ਵੀ ਹੋ ਸਕਦਾ।
ਹਾਂ, ਇੱਧਰ ਸਾਡੇ ਬਾਪੂ ਵੀ ਵੇਟ ਕਰਨ ਦੇ ਪ੍ਰਾਹੁਣਿਆਂ ਦੀ, ਤੇ ਪ੍ਰਾਹੁਣੇ ਦਾ ਪਤਾ ਹੀ ਨਹੀਂ ਕਿਹਨਾਂ ਨੇ ਆਉਣਾ। ਇਹ ਕਿਸੇ ਨੂੰ ਨਹੀਂ ਪਤਾ ਪ੍ਰਾਹੁਣੇ ਕਿਹੜੇ ਆਉਂਦੇ ਆ। ਤੁਹਾਨੂੰ ਪਤਾ ਕਿਹਨਾਂ ਨੇ ਆਉਣਾ ਹੈ?
ਜਿਹੜਾ ਆਜੂ ਉਹ ਪ੍ਰਾਹੁਣਾ।
ਬਾਪੂ ਨੂੰ ਕਹਿ ਤੂੰ ਕਰ।
ਸਾਡੇ ਆਉਣ ਲੱਗੇ ਪ੍ਰਾਹੁਣੇ, ਅਸੀਂ ਤੁਹਾਡਾ ਬਲੌਗ ਬਣਾਉਂਦੇ ਆ।
ਬਣਾਓ ਬਣਾਓ, ਚਾਹ ਪੀਓ।
ਚਾਹ ਅਸੀਂ ਪੀ ਲਈ ਆ।
ਮੈਂ ਵੀ ਪੀਣੀ।
ਅਸੀਂ ਪੀ ਲਈ ਆ। ਅਸੀਂ ਹੁਣ ਪ੍ਰਾਹੁਣਿਆਂ ਨੂੰ ਉਡੀਕ ਕੇ ਅਸੀਂ ਕਿਹਾ ਇਕੱਠੇ ਪੀਵਾਂਗੇ।
ਬਾਈ ਦਾ ਵੀ ਪ੍ਰਾਹੁਣੇ ਕੌਣ ਆ ਰਹੇ ਆ?
ਅਜੇ ਪਤਾ ਹੀ ਨਹੀਂ ਕਿਹੜੇ ਪ੍ਰਾਹੁਣੇ ਆ ਰਹੇ ਆ।
ਅਜੇ ਪਤਾ ਨਹੀਂ ਤੇ ਬਣਾਓ, ਕਦਮ ਹੋਣ ਲੱਗੇ ਜੀ।
ਵਲੌਗ ਬਣਾਉਣ ਲੱਗੇ ਕਿ ਪ੍ਰਾਹੁਣੇ ਆਉਣ ਲੱਗੇ, ਸਾਨੂੰ ਨਾ ਪਤਾ ਲੱਗਣ ਦਿਆ ਵਾ। ਤੁਸੀਂ ਇੱਥੇ ਨਹੀਂ, ਪ੍ਰਾਹੁਣੇ ਇੱਥੇ ਆਉਣ ਲੱਗੇ, ਤਿਆਰ ਇੱਥੇ ਹੋਈ ਜਾਂਦੀਆਂ ਜੇ ਤੁਸੀਂ।
ਨਹੀਂ, ਕੌਣ ਆ ਰਿਹਾ?
ਹੈਂ, ਪ੍ਰਾਹੁਣੇ ਬੜੇ ਘੈਂਟ ਆ ਰਹੇ ਨਾ, ਜਿਹੜੇ ਅੱਜ ਪ੍ਰਾਹੁਣੇ ਆਉਣੇ ਆ, ਇਹ ਬਹੁਤ ਘੈਂਟ ਪ੍ਰਾਹੁਣੇ ਨੇ।
ਕਿ ਪ੍ਰਾਹੁਣੇ ਘੈਂਟ ਆ।
ਉਹ ਸੱਚ, ਉਹਨੂੰ ਵਿਚਾਰੀ ਨੂੰ ਵੀ ਵਿੱਚ ਐਡ ਕਰ ਲਓ, ਕਿਰਨ ਨੂੰ ਵੀ, ਉਹਨੇ ਬਾਅਦ 'ਚ ਗੁੱਸਾ ਕਰਨਾ ਵਾ।
ਕਰੋ ਫਿਰ ਐਡ।
ਉਹ ਕੰਮ ਤੋਂ ਛੁੱਟੀ ਕਰਕੇ ਆਈ ਆ।
ਮੈਂ ਉਹਨੂੰ ਕਰਕੇ ਵੇਖਨੀ ਫੋਨ ਵਿੱਚ ਐਡ, ਸ਼ਾਇਦ ਚੁੱਕ ਹੀ ਲਵੇ ਦੀਦੀ।
ਚੁੱਕ ਲਓ, ਚੁੱਕ ਲਓ, ਕਰ ਲਓ, ਕਰ ਲਓ, ਸ਼ਾਇਦ ਚੁੱਕ ਲੈ। ਤੁਸੀਂ ਆਪਣਾ ਫੋਨ ਵੇਖੋ, ਨਕਲ ਮਾਰਨ ਦੇ ਮੇਰੇ ਫੋਨ ਤੇ।
ਨਹੀਂ ਚੱਕ ਸਕਦੀ, ਮੈਨੂੰ ਪਤਾ ਕੰਮ ਤੋਂ ਆਈ। ਸਵੇਰੇ ਕਰ।
ਤੇਰੀ ਗੱਲ ਹੋਈ? ਮੈਨੂੰ ਕੱਲ ਕਰਦੀ ਵਿਚਾਰੀ ਫੋਨ ਤੇ ਮੈਂ।
ਇਹ ਆਉਣੇ ਆ ਪ੍ਰਾਹੁਣੇ।
ਹਾਂ, ਦਿਖਾਓ ਹੋਰ ਛੇਤੀ।
ਛੇਤੀ ਦਿਖਾਓ, ਉੱਡ ਕੇ ਹੁਣ ਵਿਖਾ ਲਾਂ ਮੈਂ।
ਬਿੱਲਾ ਬੜਾ ਭੈਣ।
ਗੱਡੀ ਤੇ ਖਾਲੀ ਆਈ ਆ।
ਰਾਣੀ ਦਾ ਵੀ ਕਿਤੇ ਬਾਹਰ ਹੀ ਆ।
ਗੱਡੀ ਤੇ ਭੈਣ ਜੀ ਖਾਲੀ ਆਈ ਆ ਤੇ ਪ੍ਰਾਹੁਣੇ ਤੁਰ ਕੇ ਤੇ ਨਹੀਂ ਆਉਂਦੇ ਮਗਰ ਵੀਰ ਦੌੜ ਲਾਈ ਆਉਂਦੇ ਹੋਵੇ। ਆ
ਮੈਂ ਕਿਹਾ ਅੰਦਾਜ਼ਾ ਸਹੀ ਨਿਕਲਿਆ।
ਨਾ ਫੋਨ ਤਾਂ
ਲਾ ਬੰਦਾ ਬਣਾ। ਮੈਂ ਕਿਹਾ ਅੰਦਾਜ਼ਾ ਸਹੀ ਨਿਕਲਿਆ।
ਗੱਲ ਕਹਿਣਾ ਪ੍ਰਾਹੁਣੇ ਆਉਂਦੇ ਨੇ, ਕੌਣ ਆ ਤੇ ਕਿਤੇ ਵੀਡੀਓ ਆਪੇ ਆਪੇ ਆਇਆ ਈ।
ਉਹ ਬਾਪੂ ਨੇ ਸੁੱਟ ਦੋ ਅਭੀ।
ਆਨੰਦ, ਪ੍ਰਾਹੁਣੇ ਆ ਗਏ।
ਮੈਂ ਮੁੱਟੂ।
ਉਹ ਬੱਲੇ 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 ਬੱਲੇ, ਸਾਡਾ ਗੈਸ ਸਹੀ ਨਿਕਲਿਆ।
ਅੱਬਾ ਮਿਲੋ।
ਬੱਲੇ, ਕਿੱਦਾਂ, ਠੀਕ ਠਾਕ ਹੈ?
ਮਿਲੋ।
ਮੁੱਟੂ ਆਉਣ।
ਆਪੇ ਤੇ ਪੂਰਾ ਹੀਰੋ ਬਣ ਕੇ ਤੁਰਿਆ ਫਿਰਦਾ ਤੇ।
ਹਾਂ।
ਅਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੁੱਟੂ, ਕੀ ਹਾਲ ਆ?
ਅਭੀ ਕਿੱਦਾਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਵਧੀਆ। ਲੈ ਤੇਰੀ ਤਾਂ ਫੋਰਮੂਲਾ
ਆਹ ਵੇਖੋ, ਤੁਸੀਂ ਦੱਸਣ ਨਹੀਂ ਨਾ ਦਈਆਂ ਵੀ ਸਾਨੂੰ ਪਤਾ ਲੱਗ ਗਿਆ ਵਾ ਹੁਣ। ਅਸੀਂ ਗੈਸ ਕਰ ਲਿਆ ਸੀ ਪਹਿਲਾਂ ਹੀ।
ਲੈ ਇਹ ਤੁਸੀਂ ਤੇ ਏਦਾਂ ਕਰ ਕਰਕੇ ਬੜਾ ਕਰਦੀਆਂ ਜੇ ਤੇ ਦੱਸ ਹੀ ਦਿੱਤਾ ਤੁਸੀਂ। ਨਾ।
ਨਾ ਸਸਪੈਂਸ ਆ।
ਦੱਸਿਆ ਨਹੀਂ।
ਸਾਨੂੰ ਦੱਸਿਆ ਹੀ ਨਹੀਂ ਆ।
ਉਹਨਾਂ ਨੂੰ ਫੋਨ ਕਰਨ ਡਈਆਂ ਭੈਣਾਂ ਅੱਜ ਸਵੇਰ ਦੀ ਆ, ਉਹਨਾਂ ਨੂੰ ਪਤਾ ਲੱਗ ਗਿਆ ਫਿਰ ਕਿ।
ਮੈਨੂੰ ਪਤਾ ਲੱਗ ਗਿਆ ਸੀ ਕਿ ਮਾਸੀ ਨੇ ਕਿਸੇ ਨੂੰ ਫੋਨ ਕੀਤਾ ਹੋਣਾ ਤੁਹਾਨੂੰ।
ਹੋਰ ਵੀ?
ਕਿੱਦਾਂ ਵੀ ਹਰ?
ਠੀਕ ਹੈ।
ਠੀਕ ਹੈ। ਕਿੱਦਾਂ, ਪਾਪਾ ਨਹੀਂ ਆਏ?
ਆ ਨਾ ਕਰਿਓ।
ਘਰੇ ਆ।
YouTube ਚੱਲਦਾ ਤੇਰਾ?
ਵਾਧੂ ਚੱਲਦਾ, ਵਾਧੂ।
ਅਭੀ ਮੈਂ ਤੂੰ ਕਹਿ ਕੁਲਿੰਦਰ ਭਾਜੀ ਤੇ।
ਕਿਹਦਾ ਗੈਸ ਕਿ ਸਹੀ ਹੋਇਆ ਵੈਸੇ?
ਮੇਰਾ।
ਭਾਬੀ ਦਾ।
ਅਨਹਦ ਦਾ।
ਅਨਹਦ ਦਾ।
ਮੇਰਾ
ਅਨਹਦ ਆਇਆ।
ਅਨਹਦ।
ਆ ਵੀਰ ਨੇ ਵੀ ਨੀ ਦੱਸਿਆ। ਵੀਰ ਸਵੇਰ ਦੇ ਤਦੇ ਗੱਡੀ ਸਾਫ਼ ਕਰੀ ਜਾਂਦੇ।
ਫਿਰ ਸਰਪ੍ਰਾਈਜ਼ ਥੋੜਾ ਰਹਿ ਜਾਣਾ।
ਚੰਗਾ, ਮੈਨੂੰ ਆਖਣ ਡਿਆ।
ਮੈਂ ਕਿਹਾ ਬਕਵਾਸ ਗੱਲ ਆ।
ਮੈਂ ਭਾਬੀ ਨੂੰ ਕਿਹਾ, ਮੈਂ ਵੀਰ ਬੜੀ ਟੌਰ ਮਾਰੀ ਕਿ ਕੁੜੀ ਨੂੰ ਮਿਲਣ ਜਾਣਾ।
ਹੈਂ?
ਆਂਚੀ ਕੋ ਮੋਮੋਟੋ।
What is true?
ਕਹਿ ਵੀ ਸਾਰਾ ਹੀ ਵੇਖਣ ਦਿਆ ਹੀ ਵੇਖ।
ਪੂਰੀ ਪਛਾਣ ਚੇਤਾ ਕਰਨ ਡਿਆ ਮੈਂ ਪਹਿਲਾਂ ਹਨਾ ਵੀ।
ਉਹ ਚੀਜੀ ਸ਼ਾਪ ਲੰਘ ਗਈ, ਕਹਿੰਦਾ ਚੀਜੀ ਸ਼ਾਪ ਬੰਦ ਕਰਤੀ।
ਉਹ ਜਿਹੜੀ ਸ਼ਾਪ ਸੀ ਨਾ ਤੇ ਛਬੀਲ ਲੱਗੀ ਅੱਜ।
ਬੰਦ ਹੋ ਗਈ ਦੁਕਾਨ।
ਆਹੋ ਕਹਿੰਦਾ ਆ ਚੀਜੀ ਸ਼ਾਪ ਲੰਘ ਗਈ।
Bye bye.
ਓਏ ਬਹੁਤ ਖੇਲਣਾ।
ਗਰਮੀ।
ਖੇਡਦੇ ਆ।
ਹੋਰ ਸੁਣਾਓ ਜੀ, ਹੈਪੀ ਭਾਈ ਦਾ ਕੀ ਹਾਲ?
ਓ ਬੜਾ ਬੜਾ ਥੱਕੇ ਹੈਪੀ ਭਾਜੀ ਬਸ।
ਉਹਨਾਂ ਨੂੰ ਨਾਲ ਲਈ ਆਉਣਾ।
ਨਾ ਉਹਨਾਂ ਨੇ ਇੰਨੀ ਗਰਮੀ ਚ ਉਹ ਤੇ ਵਰਿੰਦਰ ਦੇ ਵਿਆਹ ਤੇ ਆਣ ਕੇ ਕਰਦੇ ਸੀਗੇ ਹਾਂ।
ਬਾਪੂ ਕਹਿੰਦੇ।
Oh, this is back in India. ਕੀ ਆ?
ਕਿੱਦਾਂ ਲੱਗਾ ਅਭੀ, ਤੇਰਾ ਰੰਗ ਕਾਲਾ ਨਹੀਂ ਹੋਇਆ?
ਪਾਣੀ ਪੀਣਾ ਤੂੰ? ਰੰਗ ਖੇਡਦਾ ਰਹਿੰਦਾ ਨਾ ਫਿਰ ਧੁੱਪੇ ਉੱਥੇ। ਗਰਮੀ ਚੱਲਣ ਦੀ ਉੱਥੇ ਸਮਰ ਆ। ਅੱਜ ਤਾਂ ਕੱਲ ਤਾਂ ਮੀਂਹ ਬੜਾ ਪੈਣ ਡਿਆ ਜਦੋਂ ਸਾਨੂੰ ਏਅਰਪੋਰਟ ਤੇ ਲਾਉਣ ਆਏ।
ਰੱਖੜੀਆਂ ਬੰਨੀਆਂ ਇੰਨੀਆਂ?
ਬੰਨ ਕੇ ਆਏ ਵੀ ਸਾਰੀਆਂ ਭੈਣਾਂ ਨੇ ਘੱਲਦੀਆਂ ਰਹਿੰਦੀਆਂ ਤੇ ਕਹਿੰਦਾ ਮੈਂ ਦਿਖਾ ਕੇ ਵੀ ਆਵਾਂ ਨਾ ਮੈਂ ਬੰਨਦਾ ਵਾਂ।
ਕਿੰਨੀਆਂ ਰੱਖੜੀਆਂ ਬੰਨੀਆਂ ਅਭੀ?
ਮੈਂ ਬੰਦਾ ਵੀ ਆ।
ਕੱਲ ਆਉਣ ਤੋਂ ਪਹਿਲਾਂ ਬੰਨ ਕੇ ਲਿਆਇਆ ਚੇਚਾ, ਕਹਿੰਦਾ I really want to appreciate them to sending me ਰੱਖੜੀ।
ਇਹ ਮੁੰਡਾ ਸਾਡਾ ਆਇਆ ਬਾਹਰੋਂ ਤੇ ਕਹਿੰਦਾ ਛਬੀਲ ਕੀ ਹੁੰਦੀ ਆ, ਮੈਨੂੰ ਨਹੀਂ ਪਤਾ। ਛਬੀਲ ਪਤਾ ਕੀ ਹੁੰਦੀ ਆ?
ਆ।
ਆਹ ਛਬੀਲ ਹੁੰਦੀ ਆ, ਡੋਲ ਆ।
ਪਾਣੀ ਆ।
ਹਾਂ, ਪਾਣੀ ਪਾ ਕੇ ਲਿਆਉਣਾ ਇਹ ਚ। ਉੱਥੇ ਲੱਗੀ ਛਬੀਲ, ਜਾਓ ਲੈ ਕੇ ਆਓ। ਤੁਹਾਨੂੰ ਪਤਾ ਲੱਗੇ ਇੰਡੀਆ ਬਾਰੇ ਕਿ ਕੀ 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 ਹੁੰਦਾ ਇੱਥੇ। ਉਹਨਾਂ ਨੂੰ ਕਹਿਣਾ ਵਾ ਇਧਰ ਵੇ ਅਭੀ, ਅਭੀ ਉੱਥੇ ਬਾਬਾ ਜੀ ਨੂੰ ਕਹਿਣਾ ਕਿ ਮੇਰੀ ਮੰਮੀ ਵਾਸਤੇ ਵੀ ਦੇ ਦਿਓ, ਮੇਰੇ ਪਾਪਾ ਵਾਸਤੇ ਵੀ ਦੇ ਦਿਓ ਛਬੀਲ, ਠੀਕ ਹੈ?
ਮਿਕਸ ਕਰੀਏ।
ਅਭੀ ਲੈਣ ਦੀ ਛਬੀਲ।
ਹਾਂਜੀ।
ਕੀ ਕਿਹਾ ਸੀ ਤੂੰ ਬਾਬਾ ਜੀ ਨੂੰ?
ਓਏ ਖੋਤਿਆ, ਚੇਅਰ ਦੇ ਉੱਤੇ ਨਹੀਂ ਬਈਦਾ।
ਹਾਂਜੀ।
ਆਹੋ, ਤੂੰ ਕਿਹੜੀ ਚੇਅਰ ਤੇ ਬੈਠਾ? ਚੱਲ ਦੂਜੀ ਚੇਅਰ ਤੇ ਬਹਿ।
ਮੇਰੇ ਆ।
ਤੇਰੀ ਕਿੱਧਰ
ਐ ਤੇਰੀ ਥੋੜਾ, ਨਾਨੂ ਦੀ ਚੇਅਰ ਆ।
ਮੈਨੂੰ ਲੱਗਦਾ ਮੇਰੇ ਆ।
ਨਾਨੂ ਤੇ ਤੇਰੇ ਆ, ਪਰ ਚੇਅਰ ਨਹੀਂ, ਇੱਥੇ ਨਹੀਂ ਬਈਦਾ ਪੁੱਤ। ਨਾਰਮਲ ਚੇਅਰ ਲੈ ਲਾ।
ਨਾਰਮਲ ਚੇਅਰ ਲੈ ਕੇ ਆ, ਚੱਲ ਬਾਹਰੋਂ ਜਾਣ ਲਿਆ ਕੇ ਦੇ ਵੀਰ ਨੂੰ।
ਮਿਕਸ, ਸਾਰੇ ਮਿਕਸ ਕਰ। ਨਾ ਨਾ।
ਐਵੇਂ ਮਿਕਸ ਕਰਦੇ ਆ, ਮੈਂ ਅਗਲੀ ਨੂੰ
ਸਾਰੇ ਮਿਕਸ ਕਰ।
ਪੀਣਾ ਈ?
ਸਾਰੇ ਨੂੰ ਕਰਨੀ।
ਨਾ।
ਖਾਣਾ ਪੀਣਾ ਕੁਛ ਨਹੀਂ?
ਨਾ।
ਅਭੀ ਭੁੱਖ ਨਹੀਂ ਲੱਗੀ?
ਨਾ।
ਆਨੰਦ ਦਾ ਹੁਣ ਹੋਇਆ ਨਾ ਟਾਈਮ ਪਾਸ, ਹਨਾ ਆਨੰਦ?
ਮੈਂ ਮੇਰੇ ਨਾਲ ਰੁੱਸੇ ਹੀ ਰਹਿਣ ਦੇ, ਤੁਹਾਡੇ ਨਾਲ ਰੁੱਸੇ।
ਕੀ ਟਾਈਮ ਪਾਸ?
ਪਹਿਲੋਂ ਵਿਪੂ ਸੱਗੂ ਨਹੀਂ ਆਏ ਸੀ, ਉਹਨਾਂ ਨਾਲ ਆਨੰਦ ਦਾ ਵਧੀਆ ਚਾਂਦੇ ਟਾਈਮ ਪਾਸ ਹੁੰਦਾ। ਹੁਣ ਅਭੀ ਆ ਗਿਆ। ਅਭੀ ਕਹਿੰਦਾ ਕੀ ਟਾਈਮ ਪਾਸ ਤੇ ਨਾਲ ਖੇਡਿਆ ਕਰੂਗੀ ਤੇ
ਥੱਲੇ ਸੁੱਟੀ ਜਾਓ।
ਤੂੰ ਖੇਡਿਆ ਕਰਨਾ ਕਿ ਨਹੀਂ?
ਕੀ?
ਹਾਂ, ਜੋ ਖੇਡਣ ਦੇ ਆ।
ਪੰਜਾਬੀ ਸਿੱਖ ਕੇ ਜਾਣੀ ਨਾਲੇ ਵਧੀਆ, ਹੋਰ ਸਿੱਖ ਕੇ ਵਧੀਆ ਇੰਪਰੂਵ ਕਰਕੇ ਜਾਣੀ।
ਮੈਨੂੰ ਆਂਦਾ ਆ।
ਉਧਰ ਵੀ ਜਾ ਕੇ ਸਿਖਾਉਣੀ ਪੰਜਾਬੀ।
ਆ ਜਿਹੜੇ ਤੈਨੂੰ ਲਿੰਗ ਪਲਿੰਗ ਨਹੀਂ ਨਾ ਪਤਾ ਲੱਗਦਾ।
ਕੀ ਲਿੰਕ ਲਿੰਕ?
ਲਿੰਗ ਪਲਿੰਗ ਤੂੰ ਕੁੜੀ ਨੂੰ ਕਹਿੰਦਾ ਕਰਦੀ ਕਰਦਾ, ਤੇ ਕੁੜੀ ਨੂੰ ਕਹਿੰਦਾ ਕਰਦਾ, ਤੇ ਮੁੰਡੇ ਨੂੰ ਕਹਿੰਦਾ ਕਰਦੀ।
ਮੁੰਡਾ ਤੇ ਮੁੰਡੇ ਨੇ ਕੁੜੀ ਬਣਾ ਦੇਣਾ।
ਇਹ ਲਿੰਗ ਪਲਿੰਗ ਉਲਟੇ ਪੁਲਟੇ। ਠੀਕ ਹੈ।
ਠੀਕ ਆ।
ਅਭੀ ਕਹਿੰਦਾ ਮੈਂ ਐਕਟਿਵਾ ਤੇ ਜਾਣਾ ਘੁੰਮਣ। ਚੱਲੀਏ ਆਪਾਂ ਦੋਵੇਂ? ਚੱਲੀਏ?
ਆਉਂਦੀ ਨਹੀਂ ਹੈ ਇਹਨਾਂ ਨੂੰ ਚਲਾਉਣੀ।
ਮੈਨੂੰ ਆਂਦਾ।
ਤੈਨੂੰ ਆਉਂਦੀ ਤੇ ਝੂਠਾ।
ਜੋ ਸੱਚੀ ਮੈਨੂੰ ਆਂਦਾ ਹੀ ਹੈ।
ਸਿੱਧਰ ਚਾਹੀਦੀ ਆ।
ਆ ਵੀਰ ਲੱਗਦਾ ਬਾਹਰੋਂ ਆਉਂਦੇ ਆ।
ਹਾਂਜੀ, ਬਾਹਰੋਂ ਆਏ।
ਇਕੱਠੇ ਕਰੀ ਜਾਂਦੇ ਆ। ਵੀਰ ਬੜਾ ਚਲਾਕ, ਸਾਨੂੰ ਦੱਸਿਆ ਨਹੀਂ।
ਸਰਪ੍ਰਾਈਜ਼ ਹੁੰਦਾ।
ਆਹੋ, ਸਾਨੂੰ ਕਿਸੇ ਨੇ ਨੀ ਦੱਸਿਆ ਐਰਕਾ, ਨਹੀਂ ਤੇ ਵਰਿੰਦਰ ਦੱਸ ਦਿੰਦੀ ਹੁੰਦੀ ਐਰਕਾ, ਤਾਂ ਉਹਨੇ ਵੀ ਨੀ ਦੱਸਿਆ।
ਇਹ ਸਰਪ੍ਰਾਈਜ਼ ਦਿੱਤਾ ਤੁਹਾਨੂੰ।
ਨਾਨੂ ਉਹਦੇ ਇੰਗਲੈਂਡ ਚ ਆਈ, ਮੈਂ 6 ਸਾਲ ਦੀ ਆ। ਫਿਰ ਉਹ ਤੈਨੂੰ ਪਤਾ ਉਹਦੇ ਦੰਦ ਖੁੱਲ ਜਾਂਦੇ। ਫਿਰ ਜਦੋਂ ਉਹਦੇ ਦੰਦ ਗਲਾਸ ਪਾਈ, ਫਿਰ ਜਦੋਂ ਫਿਰ ਮੈਂ ਉਹਦੇ ਦੰਦ ਮੇਰੇ ਮੂੰਹ 'ਚ ਪਾਈ। ਫਿਰ ਮੇਰੇ ਪੇਰੈਂਟਸ ਜੋ ਕੀਤਾ, ਫਿਰ ਕਹਿੰਦਾ, ਹਾਏ ਰੱਬਾ ਵੀ ਕੀ ਕੀਤਾ ਨੰਦੂ ਦੇ ਦੰਦ।
ਸਮਝ ਲੱਗੀ?
ਉਹ ਲੱਗ ਗਈ ਸਮਝ।
ਕਹਿੰਦੇ ਜਦੋਂ ਨਾਨੂ ਨਹੀਂ ਗਏ ਇਹਨਾਂ ਕੋਲੋਂ ਇੰਗਲੈਂਡ, ਕਹਿੰਦਾ ਨਾਨੂ ਨੇ ਦੰਦ ਲਾ ਕੇ ਰੱਖੇ ਤੇ ਮੈਂ ਮੂੰਹ ਚ ਪਾ ਲਏ ਆਪਣੇ ਚ।
ਆਹੋ, ਦੰਦ ਕਰਕੇ ਤੇ ਰੱਖ ਲੈ।
ਕਿਰਨ ਕਹਿੰਦੀ ਇਹ ਕੀ ਕੀਤਾ ਈ ਅਭੀ ਨਾਨੂ ਦੇ ਦੰਦ। ਡਿੱਗ ਨਾ ਜਾਈ ਅਭੀ।
ਹਾਂਜੀ।
ਹੁਣ ਅਸੀਂ ਅਭੀ ਦੇ ਨਾਲ ਚੱਲੇ ਅੰਮ੍ਰਿਤਸਰ। ਉਹਨੂੰ ਤਾਂ ਵੇਖ ਇੱਥੇ ਵੜ ਕੇ ਬੈਠੀ।
ਅਭੀ ਦੇ ਨਾਲ ਹੀ ਚੜ ਕੇ ਬੈਠੀ ਹੈ ਜੀ।
ਅਭੀ ਤੂੰ ਦੱਸ ਆਉਣਾ ਸੀ ਐਕਟਿਵਾ ਤੇ? ਹੈਂ, ਐਕਟਿਵਾ ਤੇ ਆਉਣਾ ਸੀ ਤੂੰ ਤੇ ਆਇਆ ਨਹੀਂ ਫਿਰ।
ਹਾਂ। ਹਾਂਜੀ।
ਅਭੀ ਕਹਿੰਦਾ ਮੈਂ ਐਕਟਿਵਾ ਚਲਾਉਣਾ।
ਥੋੜਾ ਸੁੱਖ ਤੇ ਹੋਣਾ ਚਾਹੀਦਾ ਹੈ ਆਪਾਂ ਨੂੰ, ਜ਼ਿਆਦਾ ਹਨੇਰਾ ਹੋ ਗਿਆ।
ਹਨੇਰਾ ਹੋ ਗਿਆ।
ਕੱਲ ਆ ਜਾਂਗੇ ਇਸ ਵਕਤ।
1800 ਰੁਪਏ ਦੇ
ਰਿਲਾਇੰਸ ਦਾ ਨਾਮ ਬਦਲ ਕੇ ਹੁਣ ਮੈਟਰੋ ਕਰਤਾ ਜੇ। ਸਾਡੀ ਭੈਣ ਆਈ ਗਈ ਤੇ ਕੋਈ ਖਾਣ ਪੀਣ ਨੂੰ ਲੈ ਆਈਏ।
ਬਾਹਰ ਵਾਲਿਆਂ ਨੂੰ ਬਾਹਰ ਵਾਲੀਆਂ ਚੀਜ਼ਾਂ ਪਸੰਦ ਆਉਂਦੀਆਂ ਫਿਰ।
ਹਾਂ, ਆਨੰਦ ਆਇਆ ਸ਼ਾਪਿੰਗ ਕਰਨ। ਆਨੰਦ ਦਿਲ ਖੋਲ ਕੇ ਸ਼ਾਪਿੰਗ ਕਰ, ਮਾਸੀ ਆਈ ਅੱਜ,
ਅੱਜ ਆ ਗਏ ਉਹ ਕਿਰਨ ਤੇ ਆ ਵੀ
ਹਨਾ ਵੀ?
ਉਹ ਅਚਾਨਕ ਦੁਪਹਿਰੇ ਆ ਗਏ, ਪਤਾ ਨਹੀਂ ਲੱਗਾ ਉਹਨਾਂ ਨੂੰ, ਦੱਸਿਆ ਦੱਸਿਆ ਨਹੀਂ ਕਿਸੇ ਨੂੰ।
ਤੂੰ ਵੀ ਲੈ ਲੈ ਆਪਣੀ ਪਸੰਦ ਦੀ ਚੀਜ਼ਾਂ। ਆ ਵਾਲਾ ਆਨੰਦ ਨੇ ਟਰਾਲੀ ਭਰ ਲਈ। ਲੈ ਲਾ, ਲੈ ਲਾ, ਜੋ ਜੀ ਕਰਦਾ ਲੈ ਲਓ, ਮਾਸੀ ਆਈ ਹੈ।
ਦੋ ਲੈ ਲਓ। ਉਹ ਵੀ
ਦੋਨੋਂ।
ਅਭੀ ਤੂੰ ਵੀ ਲੈ ਲੈ ਜੋ ਲੈਣਾ ਈ।
ਹਾਂ,
ਕੀ ਲੈਣੇ ਆ? ਵੀ ਇੱਧਰ ਸਨੈਕਸ ਹੈਗੇ
ਲਿਫਾਫੇ ਆ ਮੇਰੇ।
ਹੈ। ਨਹੀਂ ਆਨੰਦ, ਕਿੱਦਾਂ ਫਿਰ ਸ਼ਾਪਿੰਗ ਕਰਕੇ ਮਜ਼ਾ ਆਇਆ?
ਬੜਾ ਜ਼ਿਆਦਾ।
ਬੜਾ ਜ਼ਿਆਦਾ। ਅਭੀ ਕਰ ਲਈ ਸ਼ਾਪਿੰਗ?
ਹਾਂਜੀ, और मैं तो खुश हूँ।
ਖੁਸ਼ ਆ?
ਠੀਕ ਆ, ਗਾਰਡਨ ਗਾਰਡਨ ਹੋ ਗਏ ਹੈ।
ਸਾਰੇ ਖਾਣਾ ਇੱਕ ਦਿਨ।
ਇੱਕ ਦਿਨ ਚ ਸਾਰਾ ਖਾਏ, ਅੱਗੇ ਮੋਟਾ ਘੱਟ ਹੈ। ਹੈਂ।
ਤੁਸੀਂ ਆਪਣਾ ਢਿੱਡ ਹੀ ਬੋਲਦੇ ਤੇ ਪਤਲੇ ਹੋਏ।
ਕਿਤੇ
ਉਹਨਾਂ ਨੂੰ ਫੋਨ
ਸ਼ਾਪਿੰਗ ਕਰਕੇ ਤੇ ਆ ਗਏ ਹੁਣ ਬੱਚੇ ਸਾਰੇ।
ਯਾ, ਹਾਂਜੀ, ਪਲੀਜ਼।
ਅਭੀ ਬਾਰੀ ਬੰਦ ਕਰ। ਅਭੀ ਸੇਮ ਸੇਮ ਇੱਧਰ ਵੇਸ ਚੈਸ।
मैं कल पीऊंगा, फिर मैं बहुत एनर्जाइज्ड होऊंगा। ਤੈਨੂੰ ਪਤਾ ਪਤਾ ਹੈ ਨਾ?
ਬੱਚੇ ਨਹੀਂ ਪੀਂਦੇ ਪਤਲੇ। ਹੁਣ ਇੱਥੋਂ ਕੁਝ ਖਾਵਾਂ ਪੀਵਾਂਗੇ ਤੇ ਫਿਰ ਵਾਪਸ ਘਰ ਜਾਵਾਂਗੇ। ਆਉਂਦਾ ਮਜ਼ਾ ਆਨੰਦ?
ਨਹੀਂ।
ਆਪਣਾ ਕਰ ਰਹੀ ਤੂੰ? ਆਰਡਰ ਕਰ ਰਹੀ ਆ? ਕੀ ਕਰਕੇ ਆਈ?
Burger, non veg, French ਫਰਾਈਜ਼ ਤੇ ਬਰਗਰ।
ਕੀ ਕਰਕੇ? ਅੱਛਾ, ਉਹਨਾਂ ਦਾ ਇਹ ਡਿਸਾਈਡ ਨਹੀਂ ਆਉਂਦਿਆ ਅਭੀ ਉਹਨਾਂ ਦਾ, ਉਹਨੂੰ ਪਸੰਦ ਨਹੀਂ ਆਉਂਦਾ ਜ਼ਿਆਦਾ ਕੁਛ। ਬੜਾ ਟਾਈਮ ਲਾਤਾ ਪਸੰਦ ਕਰਨ ਦੇ ਵਿੱਚ ਇਹਨਾਂ ਨੇ, ਐਵੇਂ ਤੇ ਮਿੰਟੋ ਮਿੰਟ ਕਰਕੇ ਪਸੰਦ ਆ ਗਏ। ਕਿੱਦਾਂ ਵੀ ਫਿਰ?
ਠੀਕ ਆ।
ਵਧੀਆ ਆਉਂਦੇ ਮਜ਼ਾ ਇੰਡੀਆ?
ਹਾਂਜੀ।
ਅੱਜ ਅਭੀ ਦਾ ਪਹਿਲਾ ਦਿਨ ਆ ਹਨਾ।
ਹਾਂਜੀ।
ਨਹੀਂ, ਉਹ ਅੱਜ ਹੀ ਸੋਣਾ ਹੁਣ ਫਿਰ ਕੱਲ ਤੋਂ ਫਿਰ ਉਹਨੂੰ
ਹੁਣ ਆਰਡਰ ਕਰਦਾ ਆਪਾਂ, ਸਾਡਾ ਨੰਬਰ ਆ ਗਿਆ। ਆਪਣਾ ਕਦੋਂ ਆਰਡਰ? ਆਪਣਾ ਕਦੋਂ ਆਰਡਰ? ਤੂੰ ਕਹਿੰਦੇ ਆਪਣਾ ਵਾ। ਵੇਟ ਕਰ ਲਾ, ਵੇਟ ਕਰ ਲਾ ਅਭੀ।
ਫਰਾਈਜ਼।
ਆਹ ਵੇਖੋ ਵੱਡੇ ਪੈਕਟ
ਅਭੀ ਕੋ ਵੇਟ ਨਹੀਂ ਹੁੰਦੀ, ਬਹਿ ਜਾ। ਅਭੀ ਨੂੰ ਭੁੱਖ ਲੱਗੀ।
ਇਹ ਹਾਂ ਖਾਂਦਾ ਨਾ, ਹਾਂ ਮੈਂ ਸਪਾਈਸੀ।
ਕਿੱਦਾਂ ਸਵਾਦ ਆ? ਕਿੱਦਾਂ ਦਾ ਲੱਗਾ ਇੰਡੀਆ ਦਾ ਤੁਹਾਨੂੰ? ਵਧੀਆ ਲੱਗਾ?
ਵਧੀਆ, ਇੰਡੀਆ ਕਦੀ ਮਾੜਾ ਹੋ ਸਕਦਾ?
ਹਾਂ ਹਾਂ। ਉਹਨਾਂ ਦੀ ਆਈਸਕ੍ਰੀਮ ਰਹਿ ਗਈ ਹੁਣ, ਉਹ ਵੀ ਕਹਿੰਦੀ ਖਾ ਕੇ ਜਾਣੀ।
ਆਨੰਦ ਨੂੰ ਆਇਆ ਮਜ਼ਾ। ਹੁਣ ਅਸੀਂ ਵਾਪਸ ਚੱਲੇ ਘਰ। ਰਾਤ ਬਹੁਤ ਜ਼ਿਆਦਾ ਪੈ ਗਈ, 9:30 ਹੋ ਗਏ ਆ। ਤੇ ਹੁਣ ਅਸੀਂ ਖਾ ਪੀ ਕੇ ਤੇ ਵਾਪਸ ਚੱਲੇ ਘਰ ਤੇ ਹੁਣ ਜਾ ਕੇ ਵੇਖਦੇ ਆ ਘਰੇ ਬਾਕੀ ਜਾਣੇ ਕੀ ਕਰਨ ਦੇ ਸਾਰੇ ਜਾਣੇ। ਆਵੇ ਅਭੀ ਕਰਨ ਦੇ ਨਾਨੂ ਦੀ ਸੇਵਾ, ਹਨਾ? ਆ ਬਈ ਜਿੰਨੇ ਦਿਨ ਰਹਿਣਾ ਨਾਨੂ ਦੀ ਸੇਵਾ ਕਰਨੀ।
ਯਾ ਪਤਾ ਹੀ ਨਾ।
ਇੱਥੇ ਨਾ ਵਿਆਹ ਕਰ, ਤੈਨੂੰ ਮੈਂ ਅੱਗੇ ਮਨਾ ਕੀਤਾ ਸੀ। ਪਲੀਜ਼। ਇਹ ਹੁੰਡ ਲੈਣ ਵਾਲੀ ਆ।
ਨਹੀਂ ਹੁੰਦਾ।
ਬੜੀਆਂ ਵਧੀਆ ਵੇ।
ਇਹ ਕਿੰਨੇ ਪੈਸੇ ਇੱਥੇ ਲੱਗੇ?
ਲੈਂਟਰ ਲਾਤਾ ਬਈ ਤੇ ਲੱਗ ਗਿਆ ਲੱਖ ਰੁਪਈਆ। ਵੱਲ ਵੇ ਅਨੰਦ, ਇਹ ਕੀ ਹੁੰਦਿਆ ਵਾ?
ਮੈਂ ਵੇਖਣ ਡਿਆ ਇਹਦੇ ਨਾਲ ਦੀ ਸਟ੍ਰਾਬੇਰੀ ਕਿੱਥੇ ਆ?
ਰਸੋਈ 'ਚ ਵੀ ਰੱਖਿਆ ਸੀ ਨਾ ਅੱਧਾ ਸਮਾਨ।
ਇਹ ਸ਼ੌਪ 'ਚ ਲੈ ਗਿਆ।
ਅਨੰਦ ਵੱਲ ਵੇ, ਸਾਰੀਆਂ ਚੀਜ਼ਾਂ ਉਹ ਕਿੱਥੇ ਆ ਕਿੱਥੇ, ਮੈਂ ਰਸੋਈ 'ਚ ਵੇਖ ਲਾ ਤੇ ਪਿਆ ਹੀ ਸਮਾਨ।
ਕੀ ਗਵਾਏ ਗਿਆ?
ਸਟ੍ਰਾਬੇਰੀ ਸ਼ੇਕ ਇੱਕ ਲੈ ਜਾਓ।
ਇੱਕ ਮੈਂ ਪੀ ਲਿਆ।
ਕਿਹੜਾ ਭਲਾ?
ਪਤਾ ਨਹੀਂ ਕਿਹੜਾ ਪੀਤਾ, ਪੀ ਲਿਆ ਸੀ ਇੱਕ ਮੈਂ।
ਆਹ ਵਾਲਾ ਪੀ।
ਤੈਨੂੰ ਤਾਂ ਨਾ ਨੀਂਦ ਆਉਂਦੀ ਸੀ।
ਇਹ ਗੱਡੀ 'ਚ ਦੋਵੇਂ ਸੌਂਦੇ ਆ ਮੁੰਡੇ।
ਹੁਣ ਵੇ।
ਉਹ ਥੱਲੇ ਡਿੱਗ ਪਏ, ਉਹ ਵੀ ਫੜ। ਆਪਣੇ ਕਾਰਡ ਆ ਗਏ ਨਵੇਂ ਛਾਪ ਕੇ।
ਆਹੋ, ਮੈਂ ਵੇਖਣ ਦੀ ਹਾਂ।
ਅੱਗੇ ਡਰੈਸ ਦੂਜਾ ਹੈ ਨਾ, ਡਰੈਸ ਚੇਂਜ ਹੋ ਗਿਆ।
ਦਿਖਾਓ ਕਿਹੋ ਜਿਹਾ।
ਅਨਹਦ ਆਰਟਸ ਬੁਟੀਕ।
ਸੇਮ ਹੀ ਆ। ਸੇਮ ਹੀ ਆ, ਡਰੈਸ ਚੇਂਜ ਕੀਤਾ ਬਸ।
ਕਿੰਨਾ ਸੋਹਣਾ ਮੌਸਮ ਬਾਹਰ, ਹਵਾ ਥੋੜੀ ਥੋੜੀ ਚੱਲਣ ਦੀ ਆ ਤੇ ਇੱਧਰ ਬਾਹਰ ਬੈਠੇ ਆ ਅਮਰੂਦਾਂ ਦੀ ਛਾਵੇਂ। ਤੁਸੀਂ ਕਿੱਥੇ ਚੱਲੇ ਜੋ ਬੱਚੇ ਪਾਰਟੀ?
ਪਿੰਡ।
ਕਿੱਥੇ ਚੱਲੇ?
ਦਾਦੀ ਕੋ ਪਿੰਡ।
ਪਿੰਡ ਚੱਲੀ? ਅਭੀ ਵੀ ਚੱਲਿਆ?
ਹਾਂਜੀ।
ਅਭੀ ਤੂੰ ਵੀ ਚੱਲਿਆ ਵਾ?
ਚੀਜੀ ਸ਼ਾਪ ਤੇ।
ਬਾਈਕ ਤੇ ਚੱਲੇ ਜੋ?
ਹਾਂ।
ਸ਼ੈਤਾਨੀ ਨਹੀਂ ਕਰਨੀ ਕੋਈ।
ਠੀਕ ਆ।
ਪੱਕਾ ਨਾ?
ਯੈਸ।
ਪੱਕਾ।
ਪ੍ਰੋਮਿਸ? ਅਭੀ ਨੂੰ ਕਹਿ ਦਿੰਦੀ ਆ, ਤੂੰ ਤਾਂ ਨਹੀਂ ਕਰਨੀ।
ਜਾਣਾ ਕਾਹਤੇ ਉਹਨਾਂ ਨੇ?
ਬਾਈਕ ਤੇ।
ਐਕਟਿਵਾ।
ਇੱਥੇ ਇਹ ਵਾਲੀ ਬਾਈਕ।
ਇੱਥੇ ਚੱਲ ਜਾਓ।
ਹਾਂ,
ਨਹੀਂ ਅਭੀ, ਇੱਥੇ ਜਾਓ।
ਨਹੀਂ, ਗਰਾਜ ਪੈਂਚਰ ਹੋ ਗਈ।
ਗਾੜੀ ਬਿਠਾਓ ਅਨਹਦ ਨੂੰ, ਪਿੱਛੇ ਬਿਠਾਓ ਅਭੀ ਨੂੰ।
ਕਿੰਨੇ ਲੰਬੇ ਆ।
ਅਭੀ, ਅਭੀ ਤੂੰ ਉੱਥੇ ਬਹਿ ਜਾ ਤੇ ਅਨਹਦ ਇੱਥੇ ਬਹਿ ਜੂਗੀ ਤੇ ਵੀਰ ਜੀ ਇੱਥੇ ਬਹਿ ਜਾਣਗੇ। ਠੀਕ ਆ? ਠੀਕ ਆ ਅਭੀ?
ਇਸ ਵਧੀਆ ਮੈਂ ਕੱਲੀ ਚਲਾ ਲਈ।
ਕਿੱਥੇ ਜਾਣਾ ਈ?
ਮੈਂ ਅੱਗੇ ਬਹਿਣਾ, ਫਿਰ ਵੀ ਜੀਤ ਫਿਰ ਤੂੰ ਪਿੱਛੇ, ਠੀਕ ਆ?
ਨਹੀਂ।
ਹਾਂਜੀ।
ਅੱਗੇ ਬਹਿਣਾ।
ਮੈਂ
ਕਹਿੰਦਾ ਮੈਂ ਬਾਈਕ ਤੇ ਹੁੰਡਾ ਲੈਣਾ ਵਾ, ਬਾਈਕ ਮੈਂ ਜਾਣਾ। ਚੱਲ ਜਾਓ, ਭੱਜੋ ਫਿਰ। Bye bye. Bye bye ਅਭੀ।
ਬਾਏ।
ਹੌਲੀ ਹੌਲੀ ਜਾਇਓ।
ਅਨੰਦ ਨੂੰ ਤਾਂ ਵੇਖ ਕਿੰਨੀਆਂ ਮੌਜਾਂ ਲੱਗੀਆਂ ਈ। 11 ਵੱਜ ਗਏ ਰਾਤ ਦੇ ਤੇ ਰਾਤ ਨੂੰ ਖਾਣ ਦੀ ਆ ਕੀ ਫਰੈਂਚ ਫਰਾਈ। ਆ ਹੁੰਦੇ ਮਾਸੀ ਆਉਣ ਦੇ ਫਾਇਦੇ, ਨਾਲੇ ਮਾਸੀ ਬਣਾ ਕੇ ਦਿੰਦੀ, ਨਾਲੇ ਅਨੰਦ ਖਾਂਦੀ। ਇਧਰ ਆ ਨੰਗੂ ਭੰਗੂ।
ਇਹ ਦਾਦੀ ਮੈਂ ਵੇਖਿਆ ਜੀ, ਇਹ ਥੱਕਦੇ ਵੀ ਨਹੀਂ ਬਾਹਰ ਆ ਕੇ, ਹਨਾ? ਤੁਰੇ ਫਿਰਦੇ ਰਹਿੰਦੇ, ਤੁਰੇ ਫਿਰਦੇ ਰਹਿੰਦੇ।
ਕਿਰਨ ਨੇ ਤਾਂ ਮੈਨੂੰ ਥਕਾ ਹੀ ਦਿੱਤਾ ਅੱਜ ਸਾਰਾ ਦਿਨ। ਆ ਕਰ ਲਈਏ, ਆ ਕਰ ਲਈਏ। ਬਾਬੂ, ਤੇਰੇ ਕੱਪੜੇ ਕਿੱਥੇ ਗਏ ਆ?
ਇਹ ਮੋਗਲੀ ਆਇਆ ਹੈ। ਇਹ ਯੂਕੇ ਤੋਂ ਆਇਆ ਮੋਗਲੀ ਸਾਡੇ ਕੋਲ। ਉਹ ਮੋਗਲੀ,
ਅਭੀ, ਕੀ ਹੁੰਦਾ ਈ?
you Abhi, you know the Mowgli?
ਕੱਪੜੇ ਕਿੱਥੇ ਤੇਰੇ?
ਨਹੀਂ ਭੈਣੇ, ਆ ਚੁੰਨੀ ਮੇਰੀ ਸੱਸ ਦੀ।
ਅਭੀ ਹੁਣੀ ਆਏ, ਅਨਹਦ ਪੂਰਾ ਇੰਜੋਏ ਕਰਨ ਡਿਆ ਹਨਾ, ਮਜ਼ਾ ਆਉਣ ਡਿਆ।
ਹਾਂਜੀ,
ਅਨਹਦ ਦੀਆਂ ਛੁੱਟੀਆਂ ਜਿਹੜੀਆਂ ਆ ਪੂਰੀਆਂ ਵਧੀਆ ਲੰਘੀਆਂ ਪਹਿਲਾਂ ਉਹਨਾਂ ਨਾਲ ਹੁਣ ਹਨਾ।
ਸਹੀ ਗੱਲ ਹੈ। ਇੰਟਾ
ਹਾਂ, ਹੁਣ ਆ ਵੀਡੀਓ ਆਪਾਂ ਇੱਥੇ ਐਂਡ ਕਰ ਦਈਏ, ਫੇਰ ਆਪਾਂ ਨਵੀਂ ਵੀਡੀਓ ਚ ਨਵੀਂ।
ਹੁਣ ਛੁੱਟੀਆਂ ਥੋੜੀਆਂ ਲੱਗਣੀਆਂ, ਪਹਿਲਾਂ ਲੱਗਣੀਆਂ ਇੰਨੀ ਜ਼ਿਆਦਾ ਛੁੱਟੀਆਂ ਕਿੱਦਾਂ ਕੱਟਾਂਗੇ?
ਆਹੋ ਆਹੋ ਆਹੋ।
ਹੁਣ ਥੋੜੀਆਂ ਲੱਗਣ।
ਹੁਣ ਛੁੱਟੀਆਂ ਥੋੜੀਆਂ ਜਿਹਾ ਆਪਾਂ ਲੱਗਦੀਆਂ। ਇਹ ਵੀਡੀਓ ਆਪਾਂ ਇੱਥੇ ਐਂਡ ਕਰ ਦਈਏ, ਫਿਰ ਆਪਾਂ ਮਿਲਾਂਗੇ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਧੰਨਵਾਦ।
ਸਤਿ ਸ਼੍ਰੀ ਅਕਾਲ, ਟੇਕ ਕੇਅਰ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ।
ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ।